ਉਹ ਦੋ ਕਿਲੋ ਦੁੱਧ ਦੇ ਨਾਲ ਭੁੱਖੇ ਕਿੱਲੀਆਂ ਨਾਲ ਬੰਨ ਬੰਨ ਮਾਰ ਦਿੰਦੇ ਆ, ਭੁੱਖੇ ਕਿੱਲੀਆਂ ਨਾਲ ਬੰਨ ਬੰਨ ਮਾਰ ਦਿੰਦੇ ਆ ਜੀ। ਜੇ ਮਾਂ ਬੱਚਾ ਰੋਂਦਾ, ਮਾਂ ਨੂੰ ਬੱਚੇ ਨੂੰ ਫੀਡ ਨਾ ਮਿਲੇ ਤਾਂ ਬੱਚਾ ਮਰੇਗਾ ਹੀ।
ਆ ਗਊ ਮਾਤਾ ਉਹੀ ਹੈ ਵਿਸ਼ਾਲ ਜੀ, ਜਿਹਨੂੰ ਅਸੀਂ ਗਊਸ਼ਾਲਾ ਜਾ ਕੇ ਚਾਰਾ ਪਾਉਂਦੇ ਹਾਂ, ਪੱਠੇ ਪਾਉਂਦੇ ਹਾਂ, ਪੂਜਾ ਕਰਦੇ ਹਾਂ ਇਹਦੀ। ਇਹ ਸੱਸ ਇਹਨੂੰ ਕਹਿੰਦੇ ਆ ਗਊ ਹਮਾਰੀ ਮਾਤਾ ਹੈ, ਤੇ ਅੱਜ ਕਿੱਦਾਂ ਇਹਦੇ ਵੱਢ ਕੇ ਇਹਨਾਂ ਬੋਰਿਆਂ ਦੇ ਵਿੱਚ ਇਹਦੀ ਲਾਸ਼ ਨੂੰ ਪਾਇਆ ਗਿਆ। ਬੜੀ ਹੀ ਦਰਦਨਾਕ ਦੁਰਘਟਨਾ ਹੈ।
ਪਹਿਲਾਂ ਅੰਧਾ ਕਾਨੂੰਨ ਹੁੰਦਾ ਸੀ, ਹੁਣ ਅੰਧਾ ਪ੍ਰਸ਼ਾਸਨ ਹੋ ਗਿਆ। ਦੁੱਖ ਉਹਨੂੰ ਹੁੰਦਾ ਜਿਹਨੂੰ ਦਿਖਦਾ, ਜਿਨ੍ਹਾਂ ਨੇ ਰੋਟੀਆਂ ਖਾਣੀਆਂ, ਕਮਾਈ ਖਾਣੀ, ਉਹਨਾਂ ਨੂੰ ਨਹੀਂ ਦਿਖਦਾ।
ਨੂੰ ਮੈਂ ਦੋ ਦਿਨ ਹੋ ਗਏ ਵੀਡੀਓ ਪਾਈ ਨੂੰ ਆਹੀ ਗਊਆਂ ਦੀਆਂ, ਠੀਕ ਆ। ਉਹਨਾਂ ਦਾ ਫੋਨ ਸੀਗਾ, ਮੈਨੂੰ ਫੋਨ ਆਇਆ, ਕਹਿੰਦੇ ਤੁਸੀਂ ਨਾ ਇੱਦਾਂ ਕਰੋ, ਉਹਨਾਂ ਨਾਲ ਕਾਰਪੋਰੇਸ਼ਨ ਵਾਲਿਆਂ ਨਾਲ ਗੱਲ ਕਰ ਲਓ। ਮੈਂ ਕਿਹਾ ਕਾਰਪੋਰੇਸ਼ਨ ਵਾਲਿਆਂ ਨੂੰ ਮੈਂ ਹਾਲੇ ਚਾਰ ਪੰਜ ਮਹੀਨੇ ਤਾਂ ਸਾਨੂੰ ਪਹਿਲਾਂ ਹੀ ਹੋ ਗਏ ਬੈਠੇ ਨੂੰ, ਇਸ ਚੀਜ਼ ਨੂੰ ਦੇਖਦਿਆਂ ਨੂੰ। ਅਸੀਂ ਚੱਕ ਕੇ ਚੁਕਵਾ ਦਿੰਦੇ ਆ, ਉਹ ਬਹਿ ਜਾਂਦੇ ਨੇ।
ਭਾਜੀ, ਇਨਸਾਨ ਦੀ ਕੋਈ ਬਿਲਕੁਲ ਚੀਜ਼ ਨਹੀਂ ਵਿਸ਼ਾਲ ਜੀ ਇਹਨਾਂ ਦੇ ਅੰਦਰ, ਬਿਲਕੁਲ ਜਮੇ ਖਤਮ ਹੋਈ ਪਈ ਹੈ। ਕੱਲ ਵੀ ਇੱਕ ਡੈਰੀ ਵਾਲਾ ਸਾਡੀ ਬਹਿਸ ਹੋਈ ਹੈ। ਉਹ ਡੈਰੀ ਵਾਲਾ ਪਤਾ ਕੀ ਕਹਿੰਦਾ? ਕਹਿੰਦਾ ਅਸੀਂ ਤਾਂ ਵਪਾਰ ਕਰਨਾ ਜੀ, ਅਸੀਂ ਡੇਢ ਸੌ ਗਾਵਾਂ ਰੱਖੀਆਂ, ਅਸੀਂ ਕਿੰਨੇ ਕਿੰਨੇ ਸਾਂਭਾਂਗੇ?
ਜਿਹੜੇ ਵੀ ਡੈਰੀ ਵਾਲੇ ਨੇ ਇਹੋ ਜਿਹਾ ਕੁਕਰਮ ਕੀਤਾ, ਉਹਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ, ਤਾਂ ਜੋ ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ, ਅਸੀਂ ਇਹੋ ਜਿਹਾ ਕੰਮ ਨਹੀਂ ਕਰਨਾ।
ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਵਿਸ਼ਾਲ ਕਪੂਰ। ਇੱਕ ਮੰਦਭਾਗੀ ਖਬਰ ਹੈ ਕਿ Ludhiana ਦੀ ਡੈਰੀਆਂ ਦੇ ਵਿੱਚ ਜੋ ਗਈਆਂ ਦੇ ਕੱਟੇ ਹੁੰਦੇ, ਉਹਨਾਂ ਨੂੰ ਮਾਰ ਕੇ ਬਾਹਰ ਛੱਡ ਦਿੱਤਾ ਜਾਂਦਾ ਕਿ ਮਾਂ ਦਾ ਦੁੱਧ ਨਾ ਪੀ ਸਕਣ। ਕੀ ਹੈ ਕੀ ਹੈ ਯਾਰ ਬਾਈ, ਇਹ ਕਿਉਂ ਮਾਰ ਕੇ ਛੱਡਦੇ ਨੇ?
ਭਾਜੀ, ਇਹ ਤਾਂ ਮਾਰ ਕੇ ਸਿੱਟਦੇ ਨੇ। ਦੋ ਕਿਲੋ ਦੁੱਧ, ਇੱਕ ਕਿਲੋ ਦੁੱਧ ਚੌਂਹਠ ਰੁਪਏ ਕਿਲੋ ਆ। ਦੋ ਕਿਲੋ ਦੁੱਧ ਕਿੰਨੇ ਦਾ ਹੋ ਗਿਆ ਜੀ? ਇੱਕ ਸੌ ਇੱਕ ਸੌ ਅਠਾਈ ਰੁਪਏ ਦਾ ਦੁੱਧ ਹੋ ਗਿਆ। ਇੱਕ ਸੌ ਅਠਾਈ ਰੁਪਏ ਨੂੰ ਮਹੀਨੇ ਨਾ ਕਰ ਲਓ, ਸਾਲ ਨਾ ਕਰ ਲਓ, ਕਿੰਨੀ ਕਮਾਈ ਬਚ ਗਈ ਜੀ ਇਹਨਾਂ ਨੂੰ? ਉਹ ਦੋ ਕਿਲੋ ਦੁੱਧ ਦੇ ਨਾਲ ਭੁੱਖੇ ਕਿੱਲੀਆਂ ਨਾਲ ਬੰਨ ਬੰਨ ਮਾਰ ਦਿੰਦੇ ਆ, ਭੁੱਖੇ ਕਿੱਲੀਆਂ ਨਾਲ ਬੰਨ ਬੰਨ ਮਾਰ ਦਿੰਦੇ ਆ ਜੀ। ਜੇ ਮਾਂ ਬੱਚਾ ਰੋਂਦਾ, ਮਾਂ ਨੂੰ ਬੱਚੇ ਨੂੰ ਫੀਡ ਨਾ ਮਿਲੇ ਤਾਂ ਬੱਚਾ ਮਰੇਗਾ ਹੀ। ਆਪਦੇ ਬੱਚਿਆਂ ਨੂੰ ਵੀ ਫਿਰ ਏਦਾਂ ਹੀ ਕਰੋ।
ਪਹਿਲੇ ਵੀ ਇੱਥੋਂ ਕਿੰਨੀਆਂ ਗਊਆਂ ਮਿਲੀਆਂ, ਕ- ਕਾਰਪੋਰੇਸ਼ਨ ਵਾਲਿਆਂ ਨੇ ਕਿ ਕਾਰਵਾਈ ਕਰਾਂਗੇ, ਸਭ ਕੁਝ ਕੀਤਾ, ਕੂੜੇ ਢੇਰ ਦੇ ਵਿੱਚ ਸੱਟਿਆ ਗਿਆ, ਸਲਾਟਰ ਹਾਊਸ ਭੇਜੀਆਂ ਗਈਆਂ, ਦੁਬਾਰਾ ਫਿਰ ਉਹ ਉੱਥੇ ਕਿਤੇ ਸ਼ਿਫਟ ਕੀਤੀਆਂ ਗਈਆਂ। ਅੱਜ ਨੂੰ ਇਹੀ ਕੰਮ ਬਰਕਰਾਰ ਚੱਲ ਰਿਹਾ ਵਾ, ਤੇ ਕਿਉਂ ਨਹੀਂ ਕਾਰਵਾਈ ਹੁੰਦੀ? ਤੁਹਾਨੂੰ ਕਿਉਂ ਧਰਨਿਆਂ ਤੇ ਆ ਕੇ ਬਹਿ ਜਾਣਾ ਪੈਂਦਾ?
ਭਾਜੀ, ਪਹਿਲਾਂ ਅੰਧਾ ਕਾਨੂੰਨ ਹੁੰਦਾ ਸੀ, ਹੁਣ ਅੰਧਾ ਪ੍ਰਸ਼ਾਸਨ ਹੋ ਗਿਆ। ਦੁੱਖ ਉਹਨੂੰ ਹੁੰਦਾ ਜਿਹਨੂੰ ਦਿਖਦਾ, ਜਿਨ੍ਹਾਂ ਨੇ ਰੋਟੀਆਂ ਖਾਣੀਆਂ, ਕਮਾਈ ਖਾਣੀ, ਉਹਨਾਂ ਨੂੰ ਨਹੀਂ ਦਿਖਦਾ। ਸਿਰਫ ਭੋਲਾ ਨੀਰਜ ਪ੍ਰਧਾਨ ਜੀ ਇੱਥੋਂ ਲੰਘਦੇ ਨੇ, ਹੋਰ ਕੋਈ ਨਹੀਂ ਲੰਘਦਾ।
ਕੱਲੀ ਤੁਹਾਡੀ ਅੱਖਾਂ ਹੁੰਦੀਆਂ, ਲੋਕ ਕਹਿੰਦੇ ਨੇ।
ਭਾਜੀ, ਕੱਲ ਮੈਂ ਤੀਹ ਗਈਆਂ ਦਾ ਵਿੱਚ ਹੀ ਕੱਟਿਆਂ ਦਾ, ਕੱਟੀਆਂ ਦਾ ਸੰਸਕਾਰ ਕੂੜੇ ਦੇ ਡੰਪ 'ਚ ਫੇਰ ਕਰਵਾਇਆ। ਇਹ ਮੈਨੂੰ ਹੀ ਕਰਵਾਉਣਾ ਪੈਂਦਾ। ਚਲੋ ਮੇਰੀ ਤਾਂ ਸੇਵਾ ਲੱਗੀ ਹੈ, ਮਹਾਮਾਈ ਨੇ ਜਿੱਥੇ ਲਾਈ ਹੈ, ਮੈਂ ਤਾਂ ਕਰਨੀ ਹੈ।
ਕੱਲ ਅੱਕ ਕੇ ਭਾਜੀ ਕੋਲ ਦੇ ਦਿੱਤੀ ਸੀ ਕਿ ਬਾਰਾਂ ਵਜੇ ਬੈਠਾਂਗੇ।
ਅੱਛਾ।
ਬਾਰਾਂ ਵਜੇ ਦੇ ਆ ਗਏ, ਪ੍ਰਸ਼ਾਸਨ ਆ ਗਿਆ, ਆਪਣੀ ਡਿਊਟੀ ਕਰ ਰਿਹਾ। ਸਾਡੇ ਕੋਲ ਹਾਲ ਤੱਕ ਇਸ ਏਰੀਏ ਦੇ ਬਿਹਾਰ ਐਮਐਲਏ, ਕੌਂਸਲਰ, ਐਮਪੀ, ਕੋਈ ਕਿਸੇ ਦਾ ਕੋਈ ਮੈਸੇਜ।
ਯਾਰ ਬਾਈ, ਕਿਸੇ ਨੂੰ ਦਿਲ ਨਾਲ ਇਹਨਾਂ ਨਾਲ ਪਿਆਰ ਹੋਊਗਾ ਤਾਂ ਹੀ ਆਣਗੇ ਤੁਹਾਡੇ ਕੋਲ।
ਤੇ ਮੈਂ ਉਹੀ ਕਹਿ ਰਿਹਾ, ਪਹਿਲਾਂ ਅੰਧਾ ਕਾਨੂੰਨ ਹੁੰਦਾ ਸੀ, ਹੁਣ ਅੰਧਾ ਪ੍ਰਸ਼ਾਸਨ ਹੋ ਗਿਆ।
ਠੀਕ ਆ, ਸਭ ਤੋਂ ਵੱਡੀ ਗੱਲ ਇਹ ਆ, ਜਿਹੜੇ ਪਰਚਾ ਵਾ ਇਹ ਸਾਰਿਆਂ ਤੇ ਹੋਣਾ ਚਾਹੀਦਾ, ਜਿਹਨੇ ਵੀ ਇੱਕ ਡੈਰੀ ਵਾਲੇ ਜਿਹੜਾ ਬੱਚਾ ਸਿੱਟਦੇ ਨੇ, ਇੱਥੇ ਦੇ ਨਹੀਂ ਹੈਬੋਵਾਲ ਦੇ ਹੋਣ, ਜਿੱਥੇ ਦੇ ਮਰਜ਼ੀ ਹੋਣ, ਪਰ ਇਹ ਥੋੜ੍ਹੀ ਹੈਬੋਵਾਲ ਦੀਆਂ ਲਿਆ ਕੇ ਤੁਸੀਂ ਇੱਥੇ ਸਿੱਟੋ, ਇੱਥੇ ਇਨਸਾਨ ਨਹੀਂ ਰਹਿੰਦੇ।
ਲੇਕਿਨ ਵੀਰੇ, ਜੇ ਦੋ ਕਿੰਨਾ ਸਮਾਂ ਹੋ ਗਿਆ ਇੱਥੇ ਗਈਆਂ ਨੂੰ ਲੈ- ਬੱਚਿਆਂ ਨੂੰ ਲੈ ਕੇ ਰੱਖੇ ਹੋਏ ਨੇ, ਲੇਕਿਨ ਪ੍ਰਸ਼ਾਸਨ ਅਜੇ ਤੱਕ ਨਹੀਂ, ਪ੍ਰਸ਼ਾਸਨ ਸਿਰਫ ਲੱਗਾ ਟ੍ਰੈਫਿਕ ਨੂੰ ਸਰੁਸਤ ਕਰਾਉਣ।
ਭਾਜੀ ਇਹ ਤਾਂ ਛੱਡੋ ਤੁਸੀਂ, ਐਸਐਚਓ ਸਾਹਿਬ ਨੂੰ ਮੈਂ ਦੋ ਦਿਨ ਹੋ ਗਏ ਵੀਡੀਓ ਪਾਈ ਨੂੰ ਆਹੀ ਗਊਆਂ ਦੀਆਂ, ਠੀਕ ਆ। ਉਹਨਾਂ ਦਾ ਫੋਨ ਸੀਗਾ, ਮੈਨੂੰ ਫੋਨ ਆਇਆ, ਕਹਿੰਦੇ ਤੁਸੀਂ ਨਾ ਇੱਦਾਂ ਕਰੋ, ਉਹਨਾਂ ਨਾਲ ਕਾਰਪੋਰੇਸ਼ਨ ਵਾਲਿਆਂ ਨਾਲ ਗੱਲ ਕਰ ਲਓ। ਮੈਂ ਕਿਹਾ ਕਾਰਪੋਰੇਸ਼ਨ ਵਾਲਿਆਂ ਨੂੰ ਮੈਂ ਹਾਲੇ ਚਾਰ ਪੰਜ ਮਹੀਨੇ ਤਾਂ ਸਾਨੂੰ ਪਹਿਲਾਂ ਹੀ ਹੋ ਗਏ ਬੈਠਿਆਂ ਨੂੰ, ਇਸ ਚੀਜ਼ ਨੂੰ ਦੇਖਦਿਆਂ ਨੂੰ। ਅਸੀਂ ਚੱਕ ਕੇ ਚੁਕਵਾ ਦਿੰਦੇ ਹਾਂ, ਉਹ ਬਹਿ ਜਾਂਦੇ ਨੇ। ਤੇ ਇਹ ਚੀਜ਼ ਦੇਖੋ, ਪ੍ਰਸ਼ਾਸਨ ਨੂੰ ਵੀ ਨਹੀਂ ਪਤਾ ਲੱਗਦਾ ਚਾਰ ਮਹੀਨਿਆਂ ਦੇ ਵਿੱਚ ਮੇਰੇ ਹਿਸਾਬ ਨਾਲ ਸੱਤਰ ਦੋ ਸੌ ਤੋਂ ਉੱਪਰ ਚੁਕਾਤੀਆਂ, ਸੱਤਰ ਪਹਿਲਾਂ ਚੁਕਾਈਆਂ।
ਹੁਣ ਪ੍ਰੋਟੈਸਟ ਤੇਜ਼ ਕਰੋਗੇ ਤੁਸੀਂ ਫਿਰ?
ਭਾਜੀ ਇਹ ਤਾਂ ਹੋਊਗਾ ਜੀ ਤੇਜ਼, ਅੱਜ ਇੱਥੇ ਬੈਠੇ ਵੇ ਚੌਂਕਾਂ 'ਚ ਬੈਠਾਂਗੇ, ਫਿਰ ਡੀਸੀ ਦਫ਼ਤਰ ਵੀ ਜਾ ਕੇ ਬੈਠਾਂਗੇ।
ਬਾਈ, ਤੁਸੀਂ ਐਨੀਮਲ ਲਵਰ ਤੋਂ, ਸੁਸਾਇਟੀ ਤੋਂ ਹੈਗੇ ਹੋ, ਲੇਕਿਨ ਤੁਹਾਨੂੰ ਲੱਗਦਾ ਕਿ ਐਨੀਮਲ ਦੀ ਸੁਰੱਖਿਆ ਕਿੱਥੇ ਹੁੰਦੀ ਹੈ?
ਭਾਜੀ ਇਹ ਤਾਂ ਬਿਲਕੁਲ ਸੁਰੱਖਿਆ ਨਹੀਂ ਕਰ ਰਹੇ ਇਹ ਲੋਕ ਨੇ, ਵਪਾਰੀ ਨੇ। ਵਿਸ਼ਾਲ ਜੀ, ਤੁਹਾਨੂੰ ਮੈਂ ਵੀਡੀਓ ਦਿਖਾਣਾ ਇੱਕ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਇਹ ਵਿਚਾਰੀ ਗਾਂ ਦੀ ਨਾ ਅੱਖ ਖਰਾਬ ਹੋਈ ਪਈ ਹੈ, ਕੀੜੇ ਪਏ ਸੀਗੇ, ਤਾਂ ਵੀ ਉਹ ਡੈਰੀ ਵਾਲਾ ਬੰਦਾ ਦੁੱਧ ਚੋਈ ਜਾਂਦਾ ਸੀ ਇਹ 'ਚੋਂ।
ਅੱਛਾ,
ਅਸੀਂ ਧੱਕੇ ਨਾਲ ਜ਼ਬਰਦਸਤੀ ਲੈ ਕੇ ਗਏ ਉਹਨਾਂ ਕੋਲੋਂ।
ਇੰਨੇ ਜ਼ਾਲਮ ਨੇ।
ਬਹੁਤ ਜ਼ਾਲਿਮ ਨੇ ਜੀ, ਕੀੜੇ ਪਏ ਹੁੰਦੇ ਆ। ਦੇਖ ਲਓ ਤੁਸੀਂ, ਤੁਸੀਂ ਹਾਲਾਤ ਦੇਖ ਸਕਦੇ ਹੋ ਗਾਂ ਦੇ, ਕਿੰਨੇ ਮਾੜੇ ਹਾਲਾਤ ਨੇ ਜੀ ਗਾਂ ਦੇ ਇਹਦੇ। ਕਹਿਣ ਦਾ ਮਤਲਬ ਇਹ ਹੈ, ਫਿਰ ਅਸੀਂ ਇਹਨਾਂ ਨੂੰ ਕਹਿੰਦੇ ਆ ਚਲੋ ਠੀਕ ਹੈ, ਤੁਸੀਂ ਵਪਾਰ ਕਰ ਰਹੇ ਹੋ, ਕਰੀ ਜਾਓ, ਅਸੀਂ ਸੇਵਾ ਕਰ ਰਹੇ ਹਾਂ, ਅਸੀਂ ਸੇਵਾ ਕਰਾਂਗੇ। ਤੁਸੀਂ ਸਾਨੂੰ ਦੱਸ ਦਿਆ ਕਰੋ ਜਿਹੜੀ ਗਾਂ ਬਿਮਾਰ ਹੁੰਦੀ ਹੈ, ਤੁਸੀਂ ਬੇਸਹਾਰਾ ਨਾ ਛੱਡੋ, ਤੜਫਦੇ ਮਰਦੇ ਨਾ ਛੱਡੋ ਉਹਨੂੰ, ਅਸੀਂ ਆਪੇ ਲੈ ਜਾਵਾਂਗੇ, ਆਪੇ ਇਲਾਜ ਕਰਾਵਾਂਗੇ।
ਅਗਰ ਉਹਨਾਂ 'ਚ ਇਨਸਾਨੀਅਤ ਹੋਊਗੀ ਤਾਂ ਕੰਮ ਨਾ ਕਰਨ।
ਇਹ ਭਾਜੀ ਇਨਸਾਨਾਂ ਦੀ ਕੋਈ ਬਿਲਕੁਲ ਚੀਜ਼ ਨਹੀਂ ਵਿਸ਼ਾਲ ਜੀ ਇਹਨਾਂ ਦੇ ਅੰਦਰ, ਬਿਲਕੁਲ ਜਮੇ ਖਤਮ ਹੋਈ ਪਈ ਹੈ। ਕੱਲ੍ਹ ਵੀ ਇੱਕ ਡੈਰੀ ਵਾਲਾ ਸਾਡੀ ਬਹਿਸ ਹੋਈ ਹੈ, ਉਹ ਡੈਰੀ ਵਾਲਾ ਪਤਾ ਕੀ ਕਹਿੰਦਾ? ਕਹਿੰਦਾ ਅਸੀਂ ਤਾਂ ਵਪਾਰ ਕਰਨਾ ਜੀ, ਅਸੀਂ ਡੇਢ ਸੌ ਗਾਵਾਂ ਰੱਖੀਆਂ, ਅਸੀਂ ਕਿੰਨੇ ਕਿੰਨੇ ਸਾਂਭਾਂਗੇ? ਉਹ ਮੈਂ ਕਿਹਾ ਤੁਸੀਂ ਕੁਛ ਨਾ ਸਾਂਭੋ, ਸਾਨੂੰ ਸਾਰੇ ਦੇ ਦਿਓ। ਨਾਲੇ ਇੱਕ ਚੀਜ਼ ਹੋਰ ਤੁਹਾਨੂੰ ਮੈਂ ਕਹਿਣਾ ਚਾਹਾਂਗਾ, ਜਿਵੇਂ ਨਾ ਜਿਹਦੇ ਦੇ ਕੈਪੈਸਿਟੀ ਪੰਜਾਹ ਗਾਵਾਂ ਰੱਖਣ ਦੀ ਹੈ, ਉੱਥੇ ਡੇਢ ਡੇਢ ਸੌ ਗਾਵਾਂ ਰੱਖੀਆਂ ਇਹਨਾਂ ਨੇ। ਗਰਮੀ ਦੇ ਵਿੱਚ ਦੇਖੋ ਕੀ ਹਾਲ ਹੁੰਦਾ ਹੋਊਗਾ ਉਹਨਾਂ ਦਾ।
ਬਿਲਕੁਲ,
ਹਾਂ, ਦੂਸਰੀ ਗੱਲ ਇਹ ਆ, ਜਿਹੜੇ ਬੱਚੇ ਮਾਰਦੇ ਆ, ਜੰਮਦੇ ਬੱਚਿਆਂ ਨੂੰ ਮਾਰਦੇ ਆ ਇਹ।
ਦੁੱਧ ਨਾ ਪੀ ਸਕਣ।
ਬਿਲਕੁਲ ਬਿਲਕੁਲ।
ਲੇਕਿਨ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ, Tajpur Road ਦੀ ਤਸਵੀਰ ਹੈ। ਲੱਗਦਾ ਕਾਰਵਾਈ ਕਰਾ ਲਓਗੇ? ਬਾਈ ਤਾਂ ਲੱਗਦਾ ਸਵੇਰ ਤੋਂ ਬੈਠੇ ਹੋਏ ਨੇ, ਇਹਨਾਂ ਨੇ ਸਾਫ ਗਾਵਾਂ ਵੀ ਫੜ ਲਈਆਂ। ਤੁਸੀਂ ਅੱਜ ਆਏ ਹੋ, ਹੁਣ ਪਹੁੰਚੇ ਹੋ, ਇਹਨਾਂ ਨੇ ਕਈ ਗਾਵਾਂ ਦਾ ਸੰਸਕਾਰ ਵੀ ਕਰ ਦਿੱਤਾ, ਲੇਕਿਨ ਹੁਣ ਕੀ ਲੱਗਦਾ ਕਿ ਕਾਰਵਾਈ ਕਰਾ ਸਕੋਗੇ?
ਜਿਹੜੇ ਵੀ ਡੈਰੀ ਵਾਲਿਆਂ ਨੇ ਇਹੋ ਜਿਹਾ ਕੁਕਰਮ ਕੀਤਾ, ਉਹਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ, ਤਾਂ ਜੋ ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ, ਅਸੀਂ ਇਹੋ ਜਿਹਾ ਕੰਮ ਨਹੀਂ ਕਰਨਾ। ਆ ਗਊ ਮਾਤਾ ਉਹੀ ਹੈ ਵਿਸ਼ਾਲ ਜੀ, ਜਿਹਨੂੰ ਅਸੀਂ ਗਊਸ਼ਾਲਾ ਜਾ ਕੇ ਚਾਰਾ ਪਾਉਂਦੇ ਹਾਂ, ਪੱਠੇ ਪਾਉਂਦੇ ਹਾਂ, ਪੂਜਾ ਕਰਦੇ ਹਾਂ ਇਹਦੀ। ਇਹ ਸੱਸ ਇਹਨੂੰ ਕਹਿੰਦੇ ਆ ਗਊ ਹਮਾਰੀ ਮਾਤਾ ਹੈ, ਤੇ ਅੱਜ ਕਿੱਦਾਂ ਇਹਦੇ ਵੱਢ ਕੇ ਇਹਦਾ ਬੋਰਿਆਂ ਦੇ ਵਿੱਚ ਇਹਦੀ ਲਾਸ਼ ਨੂੰ ਪਾਇਆ ਗਿਆ। ਬੜੀ ਹੀ ਦਰਦਨਾਕ ਇੱਧਰੋਂ ਘਟਣਾ। ਤੇ ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹਦੇ ਵੱਲ ਵੀ ਧਿਆਨ ਦੇ ਦਿਓ। ਸਾਡੀ ਸਾਨੂੰ ਇੰਨਾ ਵੀ ਪਰੇਸ਼ਾਨ ਨਾ ਕੀਤਾ ਜਾਵੇ, ਸਾਨੂੰ ਇਹਨਾਂ ਹਿੰਦੂਆਂ ਨੂੰ ਕਮਜ਼ੋਰ ਨਾ ਕਿ ਸਮਝਿਆ ਜਾਵੇ ਕਿ ਹਿੰਦੂ ਆਪਣੀ ਆਈ ਤੋਂ ਬਾਹਰ ਹੋ ਜਾਵੇ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਜੋ ਤੁਹਾਡੀ ਮੁਤਾਬਿਕ ਬਣਦੀ ਸਜ਼ਾ ਮਿਲਦੀ ਹੈ, ਇਹੋ ਜਿਹੇ ਡੈਰੀ ਵਾਲਿਆਂ ਨੂੰ ਦੇਣੀ ਚਾਹੀਦੀ ਹੈ, ਤੇ ਤਾਂ ਜੋ ਦੁਬਾਰਾ ਇਦਾਂ ਦਾ ਕੁਕਰਮ ਨਾ ਕਰ ਸਕਣ।
ਬਿਲਕੁਲ, ਐਸਐਚਓ ਸੱਤ ਨੰਬਰ ਵੀ ਸਾਡੇ ਨਾਲ ਮੌਜੂਦ ਆ।
ਭਾਜੀ, ਕੀ ਹਾਲ ਹੈ?
ਬਹੁਤ ਵਧੀਆ ਭਾਈ ਜੀ। ਸਰ, ਕੀ ਮਾਮਲਾ ਹੈ ਕਿ ਇਹ ਦੱਸ ਸਕਦੇ?
ਕੀ ਹਾਲ ਚਾਲ ਹੈ? ਮੈਂ ਤਾਂ ਹੁਣ ਆਇਆ, ਅੱਜ ਪਹੁੰਚਿਆ।
ਨਹੀਂ, ਇਹ ਕਹਿ ਰਹੇ ਕਿ ਐਸਐਚਓ ਸਾਹਿਬ ਨੂੰ ਦੋ ਵਾਰੀ ਵੀਡੀਓ ਵੀ ਪਾ ਦਿੱਤੀ ਸੀਗੀ।
ਉਹ ਮੇਰੀ ਕਾਰਪੋਰੇਸ਼ਨ ਨਾਲ ਗੱਲ ਹੋ ਗਈ ਸੀਗੀ ਉਸੇ ਟਾਈਮ, ਮੈਂ ਇਹਨਾਂ ਨੂੰ ਦੱਸ ਵੀ ਦਿੱਤਾ ਸੀ ਕਾਰਪੋਰੇਸ਼ਨ ਨੂੰ, ਪਰ ਉਹ ਕਹਿੰਦੇ ਸੀ ਵੀ ਸਾਡਾ ਕੰਮ ਹੈਗਾ ਅਵਾਰਾ ਪਸ਼ੂ ਚੱਕਣਾ, ਇਹ ਕੰਮ ਹੈਗਾ ਡੈਰੀਆਂ ਵਾਲਿਆਂ ਦਾ।
ਜੀ ਜੀ ਬਿਲਕੁਲ
ਹੁਣ ਡੈਰੀਆਂ ਵਾਲੇ ਗਲਤੀਆਂ ਕਰ ਰਹੇ ਨੇ ਸਾਰੀਆਂ।
ਬਿਲਕੁਲ
ਉਹ ਮੈਂ ਹੁਣ ਹੀ ਕਹਿ ਰਿਹਾ ਨਾ, ਪ੍ਰਧਾਨ ਨੂੰ ਬੁਲਾ ਕੇ ਆਪਾਂ ਉਹਨਾਂ ਦੇ ਬੰਦੇ ਦੇ ਪੁੱਤ ਬਣਾਉਂਦੇ ਹਾਂ। ਉਹਨੂੰ ਕਹਿੰਦਾ ਭਾਈ ਇਹਨਾਂ ਨੂੰ ਜੇ ਅਗਰ ਤੁਸੀਂ ਕਮਾਈ ਕਰਦੇ ਉਹਨੂੰ ਸਾਂਭੋ ਵੀ, ਸਾਂਭਣਾ ਵੀ ਉਹਨਾਂ ਦਾ ਹੀ ਫਰਜ਼ ਬਣਦਾ।
ਬਿਲਕੁਲ। ਲੇਕਿਨ ਉਹ ਛੋਟੇ ਬੱਚੇ ਦਾ ਕੀ ਕਸੂਰ ਜਿਹਨੇ ਦੁੱਧ ਵੀ ਨਹੀਂ ਪੀਤਾ, ਉਹਨੇ ਬਾਹਰ ਸੱਟਤਾ।
ਉਹੀ ਗੱਲ ਹੈ ਨਾ, ਗਲਤੀਆਂ ਉਹਨਾਂ ਦੀਆਂ ਨੇ, ਉਹ ਜਿਹੜੇ ਬੇਦਰਦ ਹੋਏ ਪਏ।
ਹੂੰ ਭੁਗਤਣਾ ਪਰ ਉਹਨਾਂ ਦੀ ਗਲਤੀਆਂ ਨਾਲ ਪ੍ਰਸ਼ਾਸਨ ਵੀ ਭੁਗਤਦਾ ਵਾ ਤੇ ਲੋਕ ਵੀ ਭੁਗਤਦੇ, ਧਰਨਾ ਲੱਗਦਾ, ਲੋਕ ਵੀ ਖੱਜਲ ਖਰਾਬ ਹੁੰਦੇ ਨੇ, ਲੇਕਿਨ ਉਹ ਇੰਨੀ ਅਣਗਹਿਲੀ ਕਿਉਂ ਵਰਤਦੇ, ਕਿਉਂ ਇਹ ਕੰਮ ਨਹੀਂ ਕਰਦੇ?
ਉਹ ਹੁਣ ਆਪਾਂ ਇਹੀ ਚੀਜ਼ ਦਾ ਪਤਾ ਕਰ ਰਹੇ ਹਾਂ, ਬੁਲਾਉਂਦੇ ਹਾਂ ਡੈਰੀ ਵਾਲੇ ਪ੍ਰਧਾਨ ਨੂੰ ਬੁਲਾ ਕੇ, ਉਹਨਾਂ ਦੀ ਐਸੋਸੀਏਸ਼ਨ ਬੁਲਾ ਕੇ ਉਹਨਾਂ ਨੂੰ ਬੰਦੇ ਬਣਾਉਂਦੇ, ਉਹਨਾਂ ਨੂੰ ਸਮਝਾਉਂਦੇ ਵੀ ਇਹ ਕੰਮ ਬੰਦ ਕਰੋ।
ਜੀ ਜੀ ਬਿਲਕੁਲ,
ਅਗਰ ਸਾਹਮਣਾ ਵੀ ਉਹਨਾਂ ਦਾ, ਅਗਰ ਉਹ ਕਮਾਈ ਕਰਦੇ ਨਾ ਤੇ ਸਾਹਮਣਾ ਵੀ ਉਹਨਾਂ ਦਾ ਹੀ ਫਰਜ਼ ਬਣਦਾ।
ਸਾਹਮਣਾ ਵੀ ਉਹਨਾਂ, ਬਿਲਕੁਲ, ਬਹੁਤ ਵਧੀਆ ਜਵਾਬ ਦਿੱਤਾ ਉਹਨਾਂ ਨੇ ਕਿ ਸਾਹਮਣਾ ਵੀ ਉਹਨਾਂ ਦਾ ਫਰਜ਼ ਬਣਦਾ, ਕਿਉਂਕਿ ਆਖਿਰ ਅਗਰ ਦੁੱਧ ਕੱਢਣਾ ਜਾਂ ਦੁੱਧ ਵੇਚਣਾ ਉਹਨਾਂ ਦੀ ਜ਼ਮੀਰ ਹੈ ਕਿ ਅਗਰ ਇਹ ਗਈਆਂ ਜਾਂ ਬੱਚਾ ਜਿਹੜਾ ਮਰ ਜਾਂਦਾ ਹੈ, ਗਾਂ ਮਰ ਜਾਂਦੀ, ਉਹਨੂੰ ਬਾਹਰ ਸੱਟਣਾ ਕਿ ਉਹਨਾਂ ਜ਼ਮੀਰ ਨਹੀਂ ਮੰਨਦਾ? ਕਿ ਉਹਨਾਂ ਜ਼ਮੀਰ ਮੰਨ ਜਾਂਦਾ ਕਿ ਇਸ ਦਾ ਸੰਸਕਾਰ ਕਰ ਦਿੱਤਾ ਜਾਵੇ ਤਾਂ ਕਿ ਹਿੰਦੂਆਂ ਦੀ ਭਾਵਨਾ ਵੀ ਆਹਤ ਨਾ ਹੋਵੇ? ਤੇ ਸਾਫ਼ ਜਿਹੜਾ ਧਰਨਾ ਬਰਕਰਾਰ ਰਹਿਣਾ, ਸਾਫ਼ ਮੰਗ ਕੀਤੀ ਕਾਰਵਾਈ ਹੋਏਗੀ ਤਾਂ ਹੀ ਅੱਗੇ ਤੋਂ ਜਾਂ ਕੰਮ ਨਾ ਹੋਵੇ, ਫੇਰ ਹੀ ਜਿਹੜਾ ਧਰਨਾ ਨਹੀਂ ਲਗਾਇਆ ਜਾਊਗਾ। Ludhiana ਕੈਮਰਾ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana Live.